ਸਾਉਣ ਮਹੀਨੇ ਦੇ ਵਿੱਚ ਸੰਕ੍ਰਾਂਤੀ ਦੇ ਮੌਕੇ ਤੇ ਸੇਵਕ ਮੰਡਲ ਦੇ ਵੱਲੋਂ ਪ੍ਰਾਚੀਨ Sangla Shivala Mandir ਵਿੱਚ ਮਹੰਤ ਨਾਰਾਇਣਪੁਰੀ ਦੇ ਸੁਪੁੱਤਰ ਮਹੰਤ ਦਿਨੇਸ਼ਪੁਰੀ ਦੀ ਅਗਵਾਈ ਵਿੱਚ ਬੇਲਪੱਤਰੀ ਮਹੋਤਸਵ ਦਾ ਆਯੋਜਨ ਪੂਰੀ ਸ਼ਰਧਾ ਦੇ ਨਾਲ ਕੀਤਾ ਗਿਆ। ਸੇਵਕ ਮੰਡਲ ਦੇ ਪ੍ਰਧਾਨ ਕੀਮਤੀ ਲਾਲ ਜੈਨ ਦੀ ਅਗਵਾਈ ਵਿੱਚ ਆਯੋਜਿਤ ਇਸ ਸਮਾਰੋਹ ਦੇ ਵਿੱਚ ਸੈਂਕੜੇ ਸ਼ਰਧਾਲੂਆਂ ਨੇ ਭਗਵਾਨ ਸ਼ਿਵ ਦਾ ਅਲੌਕਿਕ ਸ਼ਿੰਗਾਰ ਕੀਤਾ।
ਜੈਕਾਰਾ ਏ ਸ਼ਿਵ ਪਰਿਵਾਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਸ਼ਿਵ ਪਰਿਵਾਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸ਼ਿਵਾਲਾ ਸ਼ੰਗਲਾਵਾਲਾ ਤੋਂ। ਸਭ ਤੋਂ ਪਹਿਲੇ ਸੇਵਕ ਮੰਡਲ ਦੇ ਜਿਹੜੇ ਮੁੱਖ ਹੈਗੇ ਆ ਸੇਵਾਦਾਰ ਸ਼੍ਰੀ ਕੀਮਤੀ ਲਾਲ ਜੀ ਜੈਨ ਜੀ, ਜਿਨ੍ਹਾਂ ਨੇ ਅੱਜ ਸਾਵਨ ਮਾਸ ਦੇ ਉਪਲਕਸ਼ ਦੇ ਵਿੱਚ ਮਹਾ ਆਰਤੀ ਦਾ ਆਯੋਜਨ ਕੀਤਾ। ਮੈਂ ਭੋਲੇਨਾਥ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ, ਇਸੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਉਹ ਮਹਾ ਆਰਤੀ ਕਰਨ ਔਰ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਉਹਨਾਂ ਤੇ ਬਣਿਆ ਰਹੇ।
ਅੱਜ ਸਾਵਨ ਦੇ ਬਿਲਪੱਤਰੀ ਮਹੋਤਸਵ ਮਨਾਇਆ ਗਿਆ ਮਹੰਤ ਦਿਨੇਸ਼ਪੁਰੀ ਦੀ ਅਧਿਅਕਸ਼ਤਾ ਵਿੱਚ ਮੰਦਰ ਸ਼ੰਗਲਾਨਾ ਸ਼ਿਵਾਲਿਆ ਵਿੱਚ। ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਜਿੱਦਾਂ ਵੀ ਸਰਕਾਰ ਦੀਆਂ ਹਦਾਇਤਾਂ ਦੀ ਮਹੰਤ ਜੀ ਨੇ ਉਹਦੇ ਗਾਈਡਲਾਈਨ ਦੇ ਮੁਤਾਬਕ ਅੱਜ ਆਰਤੀ ਕਰਾਈ ਗਈ ਔਰ ਬਿਲਪੱਤਰੀ ਦਾ ਭੋਗ ਪਾਇਆ ਗਿਆ ਔਰ ਭਗਵਾਨ ਸ਼ੰਕਰ ਅੱਗੇ ਪ੍ਰਾਰਥਨਾ ਕੀਤੀ ਗਈ ਵੀ ਆਉਣ ਵਾਲਾ ਸਾਲ ਸਾਰਿਆਂ ਦਾ ਖੁਸ਼ੀਆਂ ਭਰਾ ਹੋਵੇ, ਬਿਮਾਰੀ ਤੋਂ ਮੁਕਤੀ ਮਿਲੇ। ਬੋਲ ਸ਼ੰਕਰ ਭਗਵਾਨ ਕੀ ਜੈ।
Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ News.